ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਜਾਣੇ ਕਿਵੇਂ ਆ? ਤੇ ਇੰਨਾ ਟਾਈਮ ਹੋ ਗਿਆ ਸ਼ਾਮ ਦਾ, ਬੱਚੇ ਮੇਰੇ ਸੁੱਤੇ ਆ ਦੋਵੇਂ। ਅੱਜ ਸੰਡੇ ਆ, ਐ ਸੌਂ ਜਾਂਦੇ ਜਿੱਦਾਂ ਰਾਤ ਨੂੰ ਨਹੀਂ ਸੁੱਤੇ ਹੁੰਦੇ। ਰੋਜ਼ ਦਾ ਹੀ ਕੰਮ ਆ ਇਹਨਾਂ ਦਾ, ਘਰ ਹੋਏ ਨਾ ਹੋਏ ਇੱਕੋ ਗੱਲ ਹੀ ਆ। ਮੈਂ ਇਕੱਲੀ ਆ ਫਿਰ ਵੀ, ਭਾਵੇਂ ਘਰ ਹੈਗੇ ਹੀ ਆ। ਮੈਨੂੰ ਕੀ ਸੁੱਖ ਵਾ ਇਹਨਾਂ ਦਾ? ਕੋਈ ਸੁੱਖ ਨਹੀਂ ਮੈਨੂੰ ਇਹਨਾਂ ਦਾ। ਮੈਂ ਹੁਣ ਫਿਰ ਕੀ ਕਰਾਂ, ਮੇਰਾ ਟਾਈਮ ਪਾਸ ਨਹੀਂ ਹੋਣ ਡਿਆ। ਮੈਂ ਚੱਲ ਜਾਂਦੀ ਆ ਘੜੀ ਕੁ ਮੰਮੀ ਘਰ, ਮੰਮੀ ਘਰੋਂ ਹੋ ਆਉਂਦੇ ਆ। ਚੱਪਲਾਂ ਦਿਲ ਦੀਆਂ ਬਾਹਰ ਪਈਆਂ, ਚੱਪਲਾਂ ਆ ਬਾਹਰ ਰੱਖ ਛੱਡਣੀਆਂ ਵਾ। ਤੇ ਬੜੀ ਸੋਹਣੀ ਨਾ ਧੁੱਪ ਜੀ ਨਿਕਲ ਆਈ, ਸ਼ਾਮ ਆ ਨਾ, ਉਹ ਵੇਖੋ ਸੂਰਜ ਦੇਵਤਾ ਨਿਕਲ ਆਇਆ, ਸ਼ੁਕਰ ਆ। ਤੇ ਕੱਲ ਬਾਰਿਸ਼ ਹੋਈ ਸੀ ਥੋੜੀ ਬਹੁਤੀ, ਮੈਂ ਵੇਖਣ ਆਈ ਸੀ ਕਿ ਕਿੱਦਾਂ ਦੀ ਹਰਿਆਲੀ ਜੀ ਹੋ ਗਈ ਆ। ਇੱਕ ਦਿਨ ਨਾਲ ਹੀ ਬੜਾ ਫਰਕ ਪੈ ਜਾਂਦਾ ਹੁੰਦਾ। ਤੇ ਚਲੋ ਮੰਮੀ ਘਰ ਗੇੜਾ ਕੱਢ ਕੇ ਆਉਂਦੀ ਆ। ਮੰਮੀ ਘਰੋਂ ਬਹਿ ਕੇ ਘੜੀ ਕੁ ਫੇਰ ਆਉਂਦੀ ਆ। ਫੇਰ ਆ ਕੇ ਮੈਂ ਸੋਚਣ ਡਈ ਸੀ ਮੈਂ ਕੀ ਬਣਾਊਂ, ਕੀ ਬਣਾਊਂ। ਫਿਰ ਮੈਨੂੰ ਯਾਦ ਆਇਆ ਵੀ ਬੈਂਗਣ ਮੰਮੀ ਦੇ ਕੇ ਗਏ ਸੀ, ਬੈਂਗਣ ਬਣਾਉਂਗੀ। ਪਤਾ ਨਹੀਂ ਮੰਮੀ ਘਰ ਹੈਗੇ ਵੀ ਆ ਕਿ ਨਹੀਂ। ਘਰੇ ਮੰਮੀ? ਮੰਮੀ? ਮੰਮੀ, ਉਹ ਗੱਲ ਹੋ ਗਈ, ਮੰਮੀ ਕੇ ਘਰ ਤੇ ਜੀ ਪਰਿੰਦਾ ਨਹੀਂ ਦਿਖਣ ਡਿਆ। ਬਾਕੀ ਜੀ ਸਾਰੇ ਗਏ ਆ ਰਮਦਾਸ। ਤੇ ਮੰਮੀ, ਮੰਮੀ, ਪਤਾ ਨਹੀਂ ਕਿੱਥੇ ਚਲ ਗਏ ਮੰਮੀ। ਇੱਧਰ ਵੇਖ ਕੇ ਆਉਂਦੀ ਆ। ਇੱਥੇ ਨਾ ਕੁੱਕੜ ਵੀ ਰੱਖੇ ਆ, ਮੈਨੂੰ ਡਰ ਜਿਹਾ ਲੱਗਦਾ ਪੈ ਨਾ ਜਾਏ, ਕੁੱਕੜ ਪੈ ਜਾਂਦਾ ਹੁੰਦਾ। ਮੰਮੀ ਮੈਨੂੰ ਲੱਗਦਾ, ਮੰਮੀ ਗੋਹਾ ਪੱਥਣ ਡੇ ਆ? ਮੰਮੀ, ਮੈਂ ਆ ਗਈ ਮੰਮੀ ਕੇ ਅੱਗੇ। ਕਿਆਰੀਆਂ ਜਿੱਧਰ ਬਣੀਆਂ ਉੱਧਰ ਲੱਭ ਕੇ ਹੀ ਜਾਣਾ ਮੈਂ। ਪਤਾ ਨਹੀਂ ਮੰਮੀ ਕਿੱਥੇ ਲਾਪਤਾ ਹੋ ਗਈ।
ਮੈਨੂੰ ਲੱਗਦਾ ਮੰਮੀ ਨਾ ਪੈਲੀ 'ਚ ਚਲ ਗਏ ਨੇ, ਡੈਡੀ ਪਾਣੀ। ਆਹ ਵੇਖੋ ਮੰਮੀ ਕੇ ਆਲੂ ਕਿੰਨੇ ਵਧੀਆ ਹੋਏ ਆ। ਮੈਂ ਤਾਂ ਥੋੜੇ ਜਿਹੇ ਬੀਜੇ ਇੰਨੇ, ਮੇਰੇ ਕੋਲ ਕੱਲੀ ਕੋ ਫਿਰ ਇੰਨਾ ਬੀਜਿਆ ਬੂਜਿਆ ਨਹੀਂ ਨਾ ਜਾਂਦਾ। ਇਹ ਤੇ ਡੈਡੀ ਤੇ ਰਾਜੂ ਬੀਜ ਲੈਂਦੇ। ਤੇ ਆਹ ਵੇਖੋ ਮੰਮੀ ਕੇ ਲੱਗੇ ਬੈਂਗਣ ਵੀ। ਆਹ ਵੇਖ ਕਿੱਡੇ ਸੋਹਣੇ ਬੈਂਗਣ ਲੱਗੇ ਨੇ ਇਹਨਾਂ ਦੇ, ਬਹੁਤ ਬੈਂਗਣ। ਤੇ ਸਾਡੇ ਚਿੱਟੇ ਬੈਂਗਣ ਆ, ਸਾਡੇ ਬੱਚੇ ਖਾਂਦੇ ਹੀ ਨਹੀਂ ਤੇ ਕਰਨਾ ਕੀ ਆ। ਤੇ ਸਾਰਾ ਚਾਰ ਚੁਫੇਰਾ ਘੁੰਮ ਲਿਆ, ਮੰਮੀ ਤਾਂ ਵੀ ਨਹੀਂ ਲੱਭੇ। ਮੰਮੀ ਲੈ, ਮੈਂ ਆਵਾਜ਼ਾਂ ਮਾਰ ਕੇ ਚਲ ਗਈ ਉਧਰ ਸਾਰੇ। ਲੈ ਮੈਂ ਮੰਮੀ ਮੰਮੀ ਕਰਕੇ ਮੈਂ ਮੰਮੀ ਗੋਹਾ ਪੱਥਣ ਚਲ ਗਏ ਲੱਗਦੇ। ਨਹਾਉਣ ਲੱਗੇ ਹਜੇ?
ਪੱਥਣ ਤੇ ਗਈ ਨਹੀਂ ਅੱਜ ਮੈਂ ਸਗੋਂ।
ਨਿਆਣੇ ਸੌਂ ਗਏ ਸੀ ਤੇ ਮੇਰਾ ਵੀ ਜੀਅ ਲੱਗਣਾ, ਚੱਲ ਉੱਧਰ ਜਾਨੀ।
ਬਹਿ
ਮੈਂ ਵੇਖਿਆ ਤੇ ਮੰਮੀ ਹੈ ਹੀ ਨਹੀਂ।
ਬਹਿ ਜਾ, ਮੈਂ ਨਾ ਵੇਖਣ ਡਈ ਸੂਟ।
ਚੱਲ ਨਹਾ ਲਓ ਫਿਰ ਹੁਣ ਤੁਸੀਂ।
ਮੈਂ ਕਿਹਾ ਮੈਂ ਵੇਖਾਂ, ਉਹ ਲੱਭਣ ਨਹੀਂ ਸੀ ਡਿਆ।
ਅੱਛਾ, ਗਰਮ ਆ ਹਨਾ?
ਫਿਰ ਮੈਂ ਆਹੋ, ਫਿਰ ਮੈਂ ਉਹ ਲਾਹ ਕੇ ਤੇ ਫਿਰ
ਮੈਂ ਤਾਂ ਆਹ ਪਾ ਲਿਆ ਜੋਰਜੱਟ ਜਿਹੇ ਦਾ ਕੱਢ ਕੇ।
ਉਦਾਂ ਹੈਗੇ ਲਾਉਣ ਵਾਲੇ ਵੀ ਤੇ ਮੈਂ ਕਿਹਾ ਮੋਟੇ ਪਾਈਏ, ਹੁਣ ਠੰਡ ਲੱਗਦੀ।
ਲਾਈਨਿੰਗ ਵਾਲਾ ਇਹ ਨਾ ਮੈਨੂੰ ਆਉਂਦੇ ਨਹੀਂ ਸੀ।
ਹੂੰ ਹੂੰ।
ਆਖੋ ਮੈਂ ਲਾਈਨਿੰਗ ਵੱਖਰੀ ਕਰਤੀ ਆ।
ਅੱਛਾ।
ਸ਼ਰਟ ਦੇ ਨਾਲੋਂ ਨਾ।
ਖੁੱਲੇ ਕਰ ਲਏ।
ਖੁੱਲੇ ਆ, ਪਰ ਉਹਦੇ ਕੀਤੇ ਆ।
ਹੂੰ ਹੂੰ ਹੂੰ।
ਇਹ ਨਾ ਕੋਹ ਲਾਈਨਿੰਗ ਸ਼ਰਿੰਕ ਹੋ ਗਈ ਸੀ।
ਹੂੰ।
ਸੂਟ ਤੇ ਠੀਕ ਹੀ, ਜਾਰਜਟ ਦਾ ਇਹਨੂੰ ਕੀ ਹੋਣਾ ਸੀ।
ਆਹੋ ਤੇ ਸੁੱਚੇ ਸੱਚੇ ਹੁਣ ਪੈਣੇ ਨਹੀਂ ਨਾ।
ਬੜਾ ਪੁਰਾਣਾ ਵਾ ਇਹ।
ਮੈਂ ਵੀ ਮੈਂ ਕਿਹਾ ਪਾ ਪੂ ਕੇ ਹੰਡਾਈਏ ਐਤਕੀ।
ਆਹ ਕਿੰਨੀ ਖੁੱਲੀ ਸਲਵਾਰ, ਉਦੋਂ ਪਹਿਲਾਂ ਖੁੱਲੀਆਂ ਖੁੱਲੀਆਂ ਜਿਹੀਆਂ ਨੀ ਸਲਵਾਰਾਂ ਪਾਉਂਦੇ ਹੁੰਦੇ ਸੀ।
ਹੂੰ ਹੂੰ ਹੂੰ। ਆਹ ਹੁਣ ਇਹਨੂੰ ਵੀ 4-5 ਸਾਲ ਤੋਂ ਹੋ ਗਏ।
ਹਾਂ।
ਮੈਂ ਕਿਹਾ ਪਾਈਏ ਇਹਨੂੰ।
ਹੋਰ।
ਮੋਟਾ ਓਦਾਂ।
ਮੁੱਕ ਮੁੱਕ ਜਾਣ।
ਹੁਣ ਪਾ ਕੇ ਖੜਦਾ ਗੁਰਦੁਆਰੇ ਜਾਊਂ ਨਾ।
ਆਹੋ।
ਆਣ ਕੇ ਤੇ ਲਾ ਲੂੰਗੀ, ਉਹ ਹੋਰ ਹੈਗਾ, ਉਹ ਪਾ ਲੂੰਗੀ ਘਰ।
ਅੱਛਾ।
ਹਨਾ।
ਆਹੋ।
ਆਪੇ ਗੁਰਦੁਆਰੇ ਪਾ ਕੇ ਲੈ ਕੇ ਬੰਦਾ ਹਨਾ।
ਗੁਰਦੁਆਰੇ ਵਧੀਆ ਲੱਗਦੇ ਚੱਲ ਪਾਏ ਨਾ।
ਆਹੋ।
ਡੈਡੀ ਆ ਗਏ ਲੱਗਣ।
ਆਉਣ ਡਿਆ ਡੈਡੀ।
ਡੈਡੀ ਵੀ ਆ ਗਏ। ਰਾਜੂ ਬੜਾ ਤਿਆਰ ਹੋਇਆ। ਰਾਜੂ ਬੜਾ ਤਿਆਰ ਹੋਇਆ।
ਰਾਜੂ ਆਇਆ ਹੀ ਉੱਥੇ ਰਾਜੇ ਰਾਮੂ ਚਾਹ ਧਰਾਂ ਫਿਰ।
ਇਹ ਹੁਣੇ ਮੰਮੀ ਮੈਂ ਘਰੋਂ ਆਈ ਨਾ, ਸੁੱਤੇ ਸੀ ਦੋਵੇਂ ਭੈਣ ਭਰਾ।
ਹਾਂ, ਤੈਨੂੰ ਜਾਗ ਆ ਗਈ, ਇਹ ਨਹੀਂ ਸੌਂਦਾ।
ਇਹ ਸੁੱਤਾ ਸੁੱਤਾ ਸੀ ਮੰਮੀ।
ਭੇਸਲਾ ਹੋਇਆ ਹੋਣਾ। ਹਾਂ।
ਸੁੱਤਾ ਸੀ, ਘਰਾੜੇ ਘਰਾੜੇ ਮਾਰਨ ਡਿਆ ਸੀ।
ਫਿਰ ਇਹਨੂੰ ਜਾਗ ਆ ਗਈ।
ਮੈਂ ਇਹ ਘਰ ਹੋਣ ਨਾ ਹੋਣ, ਮੈਂ ਕੱਲੀ ਦੀ ਕੱਲੀ ਆ।
ਫਿਰ ਇਹਨੂੰ ਜਾਗ ਆ ਗਈ।
ਮੈਂ ਵੀ ਸਬਜ਼ੀ ਨੂੰ ਤੜਕਾ ਲਾ ਲਿਆ।
ਤੁਸੀਂ ਨਹਾ ਲਓ ਮੰਮੀ, ਨਹਾ ਲਓ ਤੁਸੀਂ।
ਮੈਂ ਆਖਿਆ ਬਹਿ ਜਾ।
ਨਹੀਂ, ਤੁਸੀਂ ਨਹਾ ਲਓ ਨਾ, ਸ਼ਾਮਾਂ ਪੈ ਗਈਆਂ ਵਾ, ਮੈਂ ਫੇਰ ਆ ਜਾਣਾ।
ਚੱਲ ਫਿਰ ਮੈਂ ਚਾਹ ਬਣਾਉਂਦੀ ਆ, ਨਹਾ ਕੇ ਫਿਰ ਆ ਜੀ।
ਆਹੋ, ਕੋਈ ਨਹੀਂ, ਫਿਰ ਆਵਾਜ਼ ਮਾਰ ਲਿਓ।
ਆਹ।
ਬਾਂਦਰ ਬੈਠਾ ਸਾਡਾ। ਕਿੱਦਾਂ ਚੜ ਗਿਆ ਉੱਤੇ?
ਮੈਂ ਤਾਂ ਸਬਜ਼ੀ ਕੱਟ ਕੇ ਤੇ ਫਿਰ ਮੈਂ ਤੜਕਾ ਹੀ ਲਾ ਹੀ ਲਵਾਂ ਇਹਨੂੰ।
ਅੱਛਾ, ਅਸੀਂ ਬੈਂਗਣ ਬਣਾ ਲੈਨੇ ਆ।
ਮੈਂ ਫਲੀਆਂ ਜਿਹੀਆਂ ਤੋੜ ਕੇ ਰੱਖੀਆਂ ਪਰਸੋਂ ਚੌਥ ਦੀਆਂ।
ਬੀਨਸ ਦੀਆਂ।
ਹੂੰ, ਇਹ ਕੋਈ ਬੀਬੀਆਂ ਤੇ ਧਿਆਨ ਨਹੀਂ ਕਰਦੀਆਂ ਨਾ ਮੈਨੂੰ।
ਬੜੀ ਸੋਹਣੀ ਖੁਸ਼ਬੂ ਆਉਣ ਡਈ। ਹੈ ਹੀ ਥੋੜੀ, ਨਹੀਂ ਤਾਂ ਅਸੀਂ ਵੀ ਲੈਣੀ ਸੀ ਮਾਸਾ।
ਲੈ ਲਿਓ ਮਾਸਾ ਤੇ ਅਸੀਂ ਕੁਛ ਨਾਲ ਦਾਲ ਪਈ ਉਹ ਗਰਮ ਕਰ ਲਾਂਗੇ।
ਹਾਂ, ਬੜੀ ਸੋਹਣੀ ਹੈ ਨਾ ਖੁਸ਼ਬੂ ਆਉਣ ਡਈ ਹੈ।
ਆਹੋ, ਲੂਣ ਲਾਉਣ ਦਾ ਤਾਂ ਅਜੇ ਪਤਾ ਨਹੀਂ ਮੈਂ।
ਨਹੀਂ, ਬੜੀ ਸੋਹਣੀ ਸਮੈਲ ਤੋਂ ਪਤਾ ਲੱਗ। ਮੋੜ ਆਈ ਮੈਂ। ਏਦਾਂ ਹੀ ਆ ਸਾਡਾ, ਆਉਣ ਜਾਣ ਲੱਗਾ ਰਹਿੰਦਾ। ਵਾਂਢੇ ਦੂਰ ਜਾਣ ਦੀ ਲੋੜ ਹੀ ਨਹੀਂ। ਬਾਹਰ ਵੇਖੋ ਕਿੰਨਾ ਸੋਹਣਾ ਵਿਊ ਲੱਗਣ ਡਿਆ ਨਾ, ਠੰਡਾ ਮੌਸਮ ਹੋਵੇ ਤੇ। ਉੱਦਾਂ ਤੇ ਕਿਤੇ ਬਾਹਰ ਨਾ ਗਰਮੀਆਂ 'ਚ। ਅੱਜ ਸਾਡੇ ਸਾਰੇ ਲਾਗੇ ਵੀਡੀਓ ਬਣਾਉਣ ਡਈ ਮੈਂ। ਚੱਲ ਕੱਲ ਨੂੰ ਹੀ ਪੈਣੀ ਆ, ਭਾਵੇਂ ਸਾਡੇ ਲਾਗੇ ਚੋਰੀਆਂ ਹੋ ਜਾਣ। ਅੱਜ ਤੇ ਸਭ ਜਨਤਾ ਹੈ ਨਹੀਂ ਕੋਈ ਵੀ ਘਰ, ਜੀ ਪਰਿੰਦਾ ਨਹੀਂ ਘਰ ਹੈਗਾ। ਸਭ ਰਮਦਾਸ ਗਏ ਟਰਾਲੀ ਤੇ। ਮੈਂ ਤਾਂ ਚਲੋ ਵੈਸੇ ਵੀ ਟਰਾਲੀ ਤੇ ਨਹੀਂ ਜਾਂਦੀ ਡਿਸਕ ਦੀ ਪ੍ਰੋਬਲਮ ਕਰਕੇ। ਤੇ ਉੱਤਰਿਆ ਹੁਣ ਹੈ ਗੰਦੇ ਆ। ਜੀ ਨਹੀਂ ਲੱਗਾ ਤੁਹਾਡਾ? ਇੱਕ ਮਿੰਟ ਜੀ ਨਹੀਂ ਲੱਗਦਾ ਤੇ ਆਪ ਛੱਡ ਕੇ ਤੇ ਤੁਸੀਂ ਸੌ ਜਾਂਦੇ ਆਰਾਮ ਨਾਲ। ਬੋਲੋ ਕੁਛ, ਕਹਿ ਸਬਸਕ੍ਰਾਈਬ ਕਰ ਦੋ ਚੈਨਲ ਨੂੰ।
ਸਬਸਕ੍ਰਾਈਬ।
ਲੈ, ਇਹ ਕਿੱਦਾਂ ਦਾ ਸਬਸਕ੍ਰਾਈਬ?
ਪਤਾ ਨਹੀਂ।
ਸਾਡੇ ਵੇਖੋ ਜੰਦਰੇ ਲੱਗੇ, ਸਾਡੇ ਵੇਖੋ ਲੌਕ ਲੱਗੇ। ਪੂਰੀ ਸੇਫਟੀ ਦਿਨੇ ਵੀ ਸਾਡੀ। ਚੱਲ ਮਣਾ, ਵੜ ਜਾ ਅੰਦਰ। ਆਏ ਹਾਏ ਰੱਬਾ। ਉੱਠੇ ਤੇ ਮੰਮੀ ਘਰ, ਉੱਠੇ ਆਪਣੇ ਘਰ। ਬਸ ਇਹੋ ਹੀ ਦੋ ਹੀ ਡੇਰੇ ਆ, ਮੰਮੀ ਘਰ ਆਪਣੇ ਘਰ, ਮੰਮੀ ਘਰ ਆਪਣੇ ਘਰ। ਚਲੋ ਬੈਨੇ ਹੁਣ ਹਰੇ ਘੜੀ, ਮਿਲਦੇ ਤੁਹਾਨੂੰ ਸ਼ਾਮ ਦੀ ਚਾਹ ਦੇ ਨਾਲ। ਉਹ ਬੈਠਾ ਸਾਡਾ ਸਾਧ ਸਿਮਰਨ ਨਾਲ ਲਾਗੇ ਰੱਖ ਕੇ ਤੇ ਆਪ ਮੇਰਾ ਪੁੱਤ ਸਿਮਰਨ ਬਹੁਤ ਕਰਦਾ ਵਾ, ਵਾਹਿਗੁਰੂ ਵਾਹਿਗੁਰੂ ਦਾ ਜਾਪ। ਮੇਰਾ ਪੁੱਤਰ ਇੱਧਰ ਨੂੰ ਮੂੰਹ ਕਰੀ ਕਿਰਨ। ਠੰਡ ਲੱਗੀ ਜਾਂਦੀ ਇਹਨੂੰ। ਮੋਟਾ ਟਰੈਕ ਸੂਟ ਕੱਢ ਕੇ ਪਾ ਲਿਆ। ਟਰੈਕ ਸੂਟ ਦੇ ਨਾਲ ਦਾ ਅੱਪਰ ਕਿਉਂ ਨਹੀਂ ਪਾਇਆ ਪੁੱਤ?
ਉਹ ਕੱਢਿਆ ਨਹੀਂ।
ਜਿੱਦਣ ਨੂੰ ਸਿਆਲ ਆਉਣਾ ਵਾ ਪ੍ਰੋਪਰ, ਉਦੋਂ ਸਾਡੇ ਬੈੱਡ ਖਾਲੀ। ਇਹਨਾਂ ਦੋਵਾਂ ਭੈਣ ਭਰਾਵਾਂ ਨੇ ਦੋ ਦੋ ਤਿੰਨ ਤਿੰਨ ਟਰੈਕ ਸੂਟ ਕੱਢ ਲਏ ਆ, ਲੋਅਰਾਂ ਪਤਾ ਨਹੀਂ ਕਿੰਨੀਆਂ ਕੁ ਕੱਢ ਲਈਆਂ ਵਾ। ਕੱਪੜਿਆਂ ਦਾ ਖਲਾਰਾ ਇੰਨਾ ਪਾਇਆ ਵਾ ਨਾ ਕਿਤੇ ਮੈਂ ਨਹੀਂ ਕੋਈ ਗੱਲ ਕਰਨ ਵਾਲੀ ਨਹੀਂ ਆ। ਵਿੱਚੇ ਗਰਮੀਆਂ ਵਾਲੇ, ਵਿੱਚੇ ਕਿਰਨ ਨੂੰ ਇੱਕਦਮ ਗਰਮੀ ਲੱਗਣ ਡੈ ਪੈਂਦੀ ਆ, ਇੱਕਦਮ ਹੀ ਠੰਡ, ਇੱਕਦਮ ਹੀ ਸਿਆਲ ਆ ਜਾਂਦਾ ਕਿਰਨ ਵਾਸਤੇ, ਨਾ ਕਿਰਨ? ਹੈ ਅਮਰੀਤ? ਮਾੜੇ ਸਰੀਰ ਦਾ ਵੀ ਨਹੀਂ ਕੋਈ ਹਾਲ। ਮੈਂ ਵੀ ਬਲੈਂਕਟ ਲੈ ਕੇ ਮੈਂ ਵੀ ਲੰਮੇ ਪਈ ਆ। ਉੱਦਾਂ ਹੁਣ ਚਾਹ ਬਣਾ ਕੇ ਪੀਣੀ ਸੀ, ਤਾਂ ਮੰਮੀ ਕਹਿੰਦੇ ਚਾਹ ਇੱਧਰ ਮੈਂ ਬਣਾਉਣ ਲੱਗੀ, ਇੱਥੇ ਪੀਂਦੇ ਆ। ਤੇ ਅੱਗੇ ਕਿੰਨੇ ਵਜੇ ਪੀਤੀ ਕਿੰਨਾ ਆਪਾਂ ਚਾਹ? 1 ਵਜੇ ਹਨਾ? 1 ਵਜੇ ਫਿਰ ਮੰਮੀ ਆਈ, ਉਦੋਂ ਬਣਾਈ ਚਾਹ, ਉਦੋਂ ਪੀ ਲਈ। ਤੇ ਇੱਦਾਂ ਮੰਮੀ ਨੇ ਆਉਣਾ ਹੁੰਦਾ, ਮੰਮੀ ਨੇ 2, 3, 4 ਫੇਰੇ ਆਉਣਾ ਆਉਣਾ। ਫਿਰ ਜੇ ਸਾਡਾ ਜੀਅ ਕਰੇ ਫਿਰ ਨੌ ਸੱਸ ਅਸੀਂ ਚਾਹ ਬਣਾ ਬਣਾ ਪੀ ਜਾਣੀ। ਜਿੱਦਣ ਸਾਡੇ ਘਰ ਕੋਈ ਨਾ ਹੋਏ, ਉੱਦਣ ਅਸੀਂ ਇੰਨੀ ਚਾਹ ਪੀਣੀ ਆ ਨਾ ਦੋਵੇਂ ਜਣੀਆਂ। ਸਵੇਰ ਦੀ ਮੇਰੀ ਤੀਜੀ ਚੌਥੀ ਚਾਹ ਵਾ ਤੇ ਹੁਣ ਸਾਡੀ ਚਾਹ ਮੰਮੀ ਨੇ ਬਣਾਉਣੀ, ਉੱਧਰ ਪੀ ਲੈਣੀ ਆ। ਤੇ ਚੱਲ ਬਸ ਲਾਸਟ ਚਾਹ, ਹੁਣ ਨਹੀਂ ਮੈਂ ਪੀਣੀ ਰਾਤ ਤੱਕ, ਜੋ ਮਰਜ਼ੀ ਹੋ ਜੇ। 3:30 ਹੋਏ ਨਾ ਅਜੇ, ਹੁਣ ਨਹੀਂ ਮੈਂ ਪੀਣੀ, ਪੱਕੀ ਗੱਲ ਵਾ। ਤੇ ਆਹ ਲਿਫਾਫਾ ਮੇਰੇ ਸਿਰ ਥੱਲੇ ਕਿਹੜਾ ਦਿੱਤਾ ਵਾ? ਹੈਂ, ਇਹ 'ਚ ਕੀ ਆ ਪੁੱਤ?
ਇਹ 'ਚ ਮੇਰੇ ਖਿਆਲ ਟੋਪੀਆਂ ਟਾਪੀਆਂ।
ਹੈਂ? ਨਹੀਂ ਨਹੀਂ, ਇਹ 'ਚ ਉੱਨ ਆ, ਉੱਨ ਆ। ਕਿਰਨ ਦੀ ਨੀ ਬਰਾਊਨ ਕਲਰ ਦੀ ਮੈਂ ਕੋਟੀ ਬਣਾਈ ਕਿਰਨ ਦੀ, ਉਹਦੀ ਉੱਨ ਵਧੀਆ ਤੇ ਇਹ 'ਚੋਂ ਕੈਪ ਕਿਰਨ ਬਣਾ ਦੂ ਕਰੋਸ਼ੀਏ ਨਾਲ ਨਾ, ਮੈਂ ਕੈਪ ਕਰੋਸ਼ੀਏ ਨਾਲ ਬਣਾ ਕੇ ਦੇਣੀ ਕਿਰਨ ਵਾਸਤੇ। ਕਿਰਨ ਕੈਪ ਦੀ ਬਹੁਤ ਜ਼ਿਆਦਾ ਸ਼ੌਕੀਨ ਵਾ। ਮੇਰਾ ਪੁੱਤਰ ਠੰਡ ਬਹੁਤ ਮਨਾਉਂਦਾ। ਚਲੋ ਜੀ, ਫਿਰ ਮਿਲਦੇ ਹਾਂ ਹੁਣ ਮੰਮੀ ਕੇ ਘਰ ਹੀ ਤੁਹਾਨੂੰ।